ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਤੇ ਕੰਗਣਾ ਰਣੌਤ ਦੇ ਤਾਂ ਸਾਰਿਆਂ ਨੇ ਜਿਹੜੀ ਫਿਲਮ ਅਭਿਨੇਤਰੀ ਆ, ਉਹਦੇ ਲਫੜ ਪੈਂਦਾ ਤਾਂ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਚਲੋ ਉਹਦਾ ਉਹ ਹੱਕ ਬਣਦਾ ਸੀ, ਇੰਨੀਆਂ ਕੁ ਤਾਂ ਚਪੇੜਾਂ ਉਹਦੀਆਂ ਬਣਦੀਆਂ ਸੀਗੀਆਂ ਜਿਹੜੀਆਂ ਉਹਦੇ ਪੈ ਗਈਆਂ। ਤੇ ਆਜੋ ਬਾਕੀ ਗੱਲਬਾਤ ਕਰਦੇ ਆਪਾਂ ਵੀਡੀਓ ਦੇ ਵਿੱਚ। ਤੇ ਮੈਂ ਇੱਕ ਇੱਕ ਵੀਡੀਓ ਦੇ ਐਂਡ 'ਚ ਇੱਕ ਜ਼ਰੂਰੀ ਸੁਨੇਹਾ ਵੀ ਦੇਣਾ, ਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਕਿ ਕਿੱਦਾਂ ਉਹ ਅੱਗ ਨੇ ਕਿੱਡੇ ਕਿੱਡੇ ਵੱਡੇ ਦਰਖਤਾਂ ਦੀ ਐਸੀ ਤੈਸੀ ਫੇਰਤੀ। ਬੜੀ ਮਾੜੀ ਗੱਲ ਆ ਜਦੋਂ ਇਦਾਂ ਦੀ ਗੱਲ ਦੇਖੀ ਦੀ ਆ, ਤੇ ਮੇਰਾ ਵੀਰ ਇਦਾਂ ਦਾ ਧਿਆਨ ਰੱਖਿਆ ਕਰੋ, ਕਿਉਂਕਿ ਇੱਕ ਦਰਖਤ ਨੂੰ ਹੋਣ ਨੂੰ ਪੰਜ ਦਸ ਕੁ ਸਾਲ, ਮਤਲਬ ਪੰਜ ਦਸ ਪੰਦਰਾਂ ਸਾਲ ਲੱਗਦੇ ਆ ਨਾ, ਤੇ ਉਹਨੂੰ ਆਪਾਂ ਇੱਕ ਮਿੰਟ ਵਿੱਚ ਅੱਗ ਦੇ ਭਾਂਬੜਾਂ ਵਿੱਚ ਮੰਨ ਲਓ ਉਹਨੂੰ ਝੋਕ ਦਈਏ, ਕਿੰਨੀ ਮਾੜੀ ਗੱਲ ਆ ਨਾ। ਤੇ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ। ਤੇ ਇੱਕ ਦੁਰਲੱਭ ਚੀਜ਼ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਆ, ਤੇ ਬਣੇ ਰਹੋ ਵੀਡੀਓ ਦੇ ਵਿੱਚ, ਆਜੋ।
ਓ ਯਾਰ ਲੋ, ਓ ਤੋਬਾ ਓਏ ਮੇਰੇ ਮਾਲਕਾ, ਓਏ ਮੇਰੇ ਰੱਬਾ, ਓਏ ਲੋਕਾਂ ਨੂੰ ਮੱਤ ਪਤਾ ਨਹੀਂ ਕਦੋਂ ਆਉਣੀ ਆ ਓਏ। ਉਹ ਕਿੰਨੇ ਸੋਨੇ ਵਰਗੇ ਦਰਖਤਾਂ ਦੀ ਐਹੀ ਤੈਹੀ ਫੇਰਨ ਲੱਗੇ ਹੋਏ ਆ ਲੋਕ। ਉਹ ਸਾਲਿਓ ਅੱਗ ਲਾਉਣ ਲੱਗੇ ਹੀ ਦੇਖ ਲਓ, ਭੈਣ ਚੋਦ ਐਸੀ ਤੈਸੀ ਫੇਰਤੀ ਕਿੱਡੇ ਕਿੱਡਿਆਂ ਦੀ। ਲਾ ਕਿੱਡੇ ਕਿੱਡੇ ਦਰਖਤ ਆ ਜਿਨ੍ਹਾਂ ਦੀ ਅਈਆ ਤਈਆ ਫੇਰਤਾ, ਪਤਾ ਨਹੀਂ ਕੀ ਸਿੱਟਿਆ ਹੋਣਾ ਕੀ ਨਹੀਂ ਸਿੱਟਿਆ ਹੋਣਾ। ਲਿਆਈ ਓਏ ਕੁਛ ਚਾਰ ਕੁ ਲਿਆ ਬਹੁਤ ਆ। ਲੈ ਓਹੋ ਦੇ ਸੋਨੇ ਵਰਗੇ ਦਰਖਤਾਂ ਦੀ ਐਸੀ ਤੈਸੀ ਫੇਰਤੀ ਆ। ਲੈ ਉਹ ਤੱਕ ਚੱਲ ਗਿਆ ਕੰਮ। ਓ ਹੋ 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 ਹੋ, ਓ ਮੇਰਾ ਰੱਬਾ, ਓ ਮੇਰਾ ਰੱਬਾ ਓਏ। ਉਹ ਜੇ ਇਹਨਾਂ 'ਚ ਜਾਨ ਹੈ ਨੀ ਗੀ ਤੇ ਤੁਸੀਂ ਆਹ ਕੰਮ ਕਰਨਾ ਓਏ, ਜੇ ਬੋਲ ਨਹੀਂ ਸਕਦੇ। ਉਹ ਸਾਲਿਓ ਲੋਕੋ, ਓਏ ਅਕਲ ਕਰੋ, ਓਏ ਅਕਲ ਕਰੋ। ਉਹ ਬੁਝਾ ਦੇਖੀ ਤਾਂ ਬੁਝਦੀ ਆ, ਗਾਂਹ ਨਾ ਜਾਊਗੀ। ਮਾੜਾ ਜਿਹਾ ਕਰਤਾ ਸੈੱਟ। ਹਾਂ ਇਦਾਂ ਕਰਦੇ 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 ਨਿੰਦਰਾ, ਨਹੀਂ ਤਾਂ ਇਹ ਤਾਂ ਬਹੁਤ ਦੂਰ ਤੱਕ ਜਾਣੀ ਸੀ। ਹਾਂ ਹਾਂ ਚਾਹ ਦੇ, ਆ ਦੇ, ਆ ਦੇ, ਬੁਝਾ ਦੇ ਯਾਰ। ਆ ਔਰਲੀ ਨੂੰ ਰਹਿਣ ਦੇ, ਔਰਲੀ ਨੇ ਤਾਂ ਕਿਤੇ ਵੀ ਨਹੀਂ ਜਾਣਾ। ਚੱਲ ਓਏ ਹੋਏ ਹੋ ਮੇਰਾ ਰੱਬਾ, ਓ ਮੇਰਾ ਰੱਬਾ, ਓ ਮੇਰਾ ਰੱਬਾ ਓਏ। ਉਹ ਦੇਖੋ ਸੋਨੇ ਵਰਗੇ ਦਰਖਤਾਂ ਦੇ ਥੱਲੇ ਅਈਆ ਤਈਆ ਫੇਰਤਾ ਉਹ ਕਿਸੇ ਨੇ, ਤਰਸ ਨਹੀਂ ਆਇਆ ਕਿਸੇ ਨੂੰ। ਹੈਂ ਦੱਸ ਦੇਖ ਲਾ, ਤਰਸ ਨਹੀਂ ਆਇਆ ਕਿਸੇ ਨੂੰ। ਹੈਂ ਜੇ ਬੋਲਦੇ ਨਹੀਂ ਤੇ ਇਹਨਾਂ ਦੀ ਵਿਚਾਰਿਆਂ ਦੀ ਲੈ ਦੱਸ ਸੋਨੇ ਵਰਗੇ ਖੜੇ ਆ ਦੇ ਕਿੱਥੇ ਤੱਕ। ਉਹ ਗਰਮੀ ਤਪਸ਼ ਦੇਖ ਲਓ ਕਿੰਨੀ ਆ। ਉਹ ਅੱਗੇ ਇਹ ਵੱਢੇ ਕਰਕੇ ਇਹਨਾਂ 'ਚ ਇਦਾਂ ਹਾਲਾਤ ਹੋ ਗਏ ਆ। ਚੱਲ ਬੁੱਝ ਗਈ ਆ। ਪਰ ਯਾਰ ਜਿਹੜਾ ਵੀ ਵੀਡੀਓ ਦੇਖੂਗਾ ਇਹ ਜ਼ਰੂਰ ਕਿਹੋ, ਜ਼ਰੂਰ ਮਤਲਬ ਦੇਖਿਓ ਵੀ ਇਦਾਂ ਦਾ ਕੰਮ ਨਾ ਹੋਵੇ ਕਿਤੇ, ਨਾ ਇਦਾਂ ਦੇ ਸੋਨੇ ਵਰਗੇ ਦਰਖਤਾਂ ਦੀ ਐਸੀ ਤੈਸੀ ਫਿਰੇ। ਖਿਆਲ ਰੱਖਿਆ ਕਰੋ ਮੇਰਾ ਭਰਾ। ਚੱਲ ਆ ਜਾ ਯਾਰ, ਅੱਜ ਤਾਂ ਮਨ ਹੀ ਖਰਾਬ ਹੋ ਗਿਆ ਯਾਰ।
ਬਈ ਕੁਦਰਤ ਦੇ ਵੀ ਕਿਆ ਕਹਿਣੇ ਹੁੰਦੇ ਆ। ਆ ਰਾਹ 'ਚ ਜਾਂਦੇ ਸੀ, ਆ ਸਪੈਦਾ ਸੀਗਾ, ਤੇ ਮੈਂ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਇਹ ਚੀਜ਼ ਦੇਖੀ ਆ ਵੀ ਸਪੈਦੇ ਦੇ ਮੌਕਾ ਹੋਇਆ। ਬੰਦਿਆਂ ਦੇ ਤਾਂ ਬੜੇ ਇਦਾਂ ਹੁੰਦੇ ਹੁੰਦੇ, ਸਪੈਦਾ ਪਹਿਲੀ ਵਾਰੀ ਦੇਖਿਆ। ਦੇ ਲੈ ਕਿਆ ਚੀਜ਼ ਆ, ਹੈ ਵਾਹ ਉਹ ਤੇਰੀ ਕੁਦਰਤ। ਲੋਕਾਂ ਨੇ ਨਾਂ ਲਿਖਿਆ ਹੋਇਆ ਇਸ ਚੀਜ਼ ਤੇ, ਰੋਕ ਰੋਕ, ਜਿਹਨੂੰ ਵੀ ਕੋਈ ਇਦਾਂ ਲੱਗਦਾ ਹੋਊਗਾ। ਆ ਸਪੈਦਾ ਉੱਚਾ, ਪੂਰਾ ਸਪੈਦਾ ਉੱਚਾ, ਲੈ ਆ ਤਨ ਤਨ ਹੋਈ ਪਈ ਆ। ਪਰ ਜਿਹੜੀ ਗੱਲ ਇੱਥੇ ਆ ਕੇ ਹੁੰਦੀ ਆ ਨਾ ਬਈ, ਮੈਂ ਤਾਂ ਪਹਿਲੀ ਵਾਰੀ ਦੇਖਿਆ ਵੀ ਸਪੈਦੇ ਨੂੰ ਵੀ ਕੋਈ ਪ੍ਰੋਬਲਮ ਆਈ ਆ। ਹੈ, ਮੈਨੂੰ ਲੱਗਦਾ ਸਪੈਦੇ ਦੇ ਰਸੌਲੀ ਨਿਕਲੀ ਆ। ਵਾਹ ਬਈ ਵਾਹ, ਲੈ ਕਿਆ ਬਾਤਾਂ ਆਈਆਂ। ਕਿਤੇ ਵੀ ਜਾਓ, ਕੁਛ ਨਾ ਕੁਛ ਤੁਹਾਨੂੰ ਮਤਲਬ ਦੇਖਣ ਨੂੰ, ਦੁਰਲੱਭ ਦੇਖਣ ਨੂੰ ਮਿਲ ਹੀ ਜਾਂਦਾ ਹੈ। ਚੱਲੇ ਸੀ ਸ਼ਹਿਰ ਤੇ ਆਜੋ ਚੱਲਦੇ ਆਂ। ਤੇ ਸਾਡੇ ਸਰਦਾਰ ਅਜੀਤ ਸਿੰਘ ਹੁਣੀ ਤਾਂ ਆਉਂਦੇ ਹੀ ਮਤਲਬ ਸੌਂ ਹੀ ਗਏ ਆ, ਸੁੱਤੇ ਪਏ ਸਰਦਾਰ ਹੁਣੀ ਤਾਂ ਟੌਰ ਨਾਲ। ਤੇ ਆਜੋ ਚੱਲਦੇ ਆਂ।
ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਲਾਈਕ ਕਰਿਓ। ਤੇ ਮੇਰਾ ਵੀਰ, ਜੇ ਕਿਤੇ ਮੇਰੀ ਬੇਨਤੀ ਹੋਈ ਆ, ਜੇ ਕਿਤੇ ਇਦਾਂ ਦਰਖਤਾਂ ਦੇ ਥੱਲੇ ਅੱਗ ਲੱਗੀ ਦੇਖਦੇ ਆ ਤੇ ਉਹ ਅੱਗ ਨੂੰ ਜ਼ਰੂਰ ਬੁਝਾਇਆ ਕਰੋ, ਕਿਉਂਕਿ ਇਹ ਚੀਜ਼ ਹੋਣ ਨੂੰ ਬੜਾ ਸਮਾਂ ਲੱਗਦਾ। ਪਰ ਜੇ ਆਪਾਂ ਹੁਣ ਜਿੱਦਾਂ ਉੱਥੇ ਅੱਗ ਲੱਗੀ ਸੀ ਤੇ ਥੱਲੇ ਵੀ ਉਹਨਾਂ ਨੂੰ ਜਿੱਦਾਂ ਧੁਖਣੀ ਸ਼ੁਰੂ ਹੋ ਗਈ ਸੀ, ਤੇ ਇਦਾਂ ਏਡੇ ਏਡੇ ਦਰਖਤਾਂ ਦਾ ਨਾਸ ਵੱਜ ਜਾਂਦਾ। ਗਰਮੀ ਬਹੁਤ ਆ, ਬੁਰਾ ਹਾਲ ਆ, ਤੁਸੀਂ ਦੇਖ ਹੀ ਰਹੇ ਆ ਵੀ ਸਾਰਾ ਕੁਦਰਤ ਦਾ ਸਿਸਟਮ ਹੀ ਖਰਾਬ ਹੋਈ ਜਾਣ ਡਿਆ, ਕਿਉਂਕਿ ਕਿੰਨੇ ਦਰਖਤ ਵੱਢੇ ਗਏ ਨਾ, ਤਾਂ ਕਰਕੇ ਹੀ ਇੰਨੀ ਗਰਮੀ ਹੋ ਰਹੀ ਆ। ਤੇ ਚਲੋ ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ, ਸਤਿ ਸ਼੍ਰੀ ਅਕਾਲ।